ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜਿਵੇਂ ਕਿ ਅਸੀਂ ਲੰਬੇ ਸਮੇਂ ਤੋਂ ਰੁੱਖਾਂ ਬਾਰੇ ਚਰਚਾ ਕਰਦੇ ਆਉਂਦੇ ਹਾਂ, ਇੱਕ ਹਿਡਨ ਲਾਈਫ ਆਫ ਟਰੀਜ਼ ਹੈਗੀ ਕਿਤਾਬ ਹੈਗੀ ਆ, ਉਹ ਤੋਂ ਅਸੀਂ ਬਹੁਤ ਸਾਰੇ ਟੌਪਿਕ ਕਵਰ ਕੀਤੇ। ਇੱਕ ਸੀਕ੍ਰੇਟ ਨੈਟਵਰਕ ਆਫ ਨੇਚਰ ਕਰਕੇ ਕਿਤਾਬ ਆ, ਇਹ ਪੀਟਰ ਵੋਹਲਨਵੈਨ ਕਰਕੇ ਇਹਦੀ ਛਾਪੀ ਕਿਤਾਬਾਂ ਹੈਗੀਆਂ। ਇਹ ਯੂਰਪ ਦੇ ਵਿੱਚ ਬਹੁਤ ਹੀ ਵੱਡੇ ਲੈਵਲ ਦਾ ਇਹਦੀ ਜਿਹੜੀ ਕਿਤਾਬ ਬੈਸਟ ਸੈਲਰ ਕਿਤਾਬਾਂ ਹੈਗੀਆਂ, ਬਹੁਤ ਹੀ ਜ਼ਬਰਦਸਤ ਕਿਤਾਬਾਂ ਹੈਗੀਆਂ। ਤੁਸੀਂ ਵੀ ਜੇ ਚਾਹੋ ਤਾਂ ਕਿਤਾਬਾਂ ਨੂੰ ਪੜ੍ਹ ਸਕਦੇ ਹੋ, ਪਰ ਅਸੀਂ ਇਹਨੂੰ ਕੋਸ਼ਿਸ਼ ਕਰ ਰਹੇ ਵੀ ਆਪਣੇ ਜਿਹੜੇ ਸਾਡੇ ਪੰਜਾਬੀ ਲੋਕਾਂ ਨੂੰ ਜਾਂ ਹੋਰ ਜਿਹੜੀ ਲੋਕ ਇਹਨੂੰ ਦੇਖਦੇ ਵੀਡੀਓ ਨੂੰ ਸਮਝਾਉਣ ਵਾਸਤੇ ਵੀ ਰੁੱਖਾਂ ਦੀ ਪ੍ਰਕਿਰਿਆਵਾਂ ਕੀ ਹੈਗੀਆਂ। ਉਹ ਰੁੱਖ ਜਿਹੜੇ ਸਾਰੇ ਕਾਰਜ ਕਰਦੇ, ਜਿਹੜੇ ਆਪਾਂ ਮਤਲਬ ਕਹਿਣ ਦਾ ਕਾਰਜ ਕਰਦੇ, ਹਿਊਮਨ ਬੀਇੰਗ ਜਿਸ ਤਰ੍ਹਾਂ ਕਾਰਜ ਕਰਦੇ ਉਵੇਂ ਕਰਦੇ ਆ, ਪਰ ਇੰਨਾ ਕੁ ਡਿਫਰੈਂਸ ਜ਼ਰੂਰ ਹੈਗਾ ਵੀ ਰੁੱਖ ਚੱਲ ਫਿਰ ਨਹੀਂ ਸਕਦੇ, ਮੈਂ ਇੱਕ ਜਗ੍ਹਾ ਦੂਜੀ ਜਗ੍ਹਾ ਨਹੀਂ ਜਾ ਸਕਦੇ। ਇਸ ਲਈ ਸਾਨੂੰ ਲੱਗਦਾ ਇਹ ਖੜ੍ਹੇ ਆ, ਪਰ ਜਿਉਂਦੇ ਜਾਗਦੀ ਚੀਜ਼ ਹੈ ਕਿ ਨਹੀਂ। ਜਿਵੇਂ ਐਨੀਮਲ ਹੁੰਦੇ, ਜਿਵੇਂ ਕੋਈ ਖਰਗੋਸ਼ ਆ ਜਾਂ ਕੋਈ ਸੱਪ ਆ ਜਾਂ ਡੱਡੂ ਆ, ਉਹ ਵੀ ਮੂਵ ਕਰਦੇ ਆ, ਜਾਂ ਮੱਖੀ ਆ, ਉਹ ਮੱਖੀਆਂ, ਮਖਿਆਲ ਦੇ ਮੱਖੀਆਂ ਇੱਧਰ ਉੱਧਰ ਤੁਰਦੀਆਂ, ਆਪਾਂ ਨੂੰ ਲੱਗਦਾ ਵੀ ਇਹ ਜਿਉਂਦੀ ਜਾਗਦੀ ਚੀਜ਼ ਹੈਗੀ ਆ। ਪਰ ਜਦੋਂ ਹੁਣ ਰੁੱਖਾਂ ਦਾ ਕੇਸ ਆਉਂਦਾ, ਰੁੱਖਾਂ ਇੱਕ ਜਗ੍ਹਾ 'ਤੇ ਖੜ੍ਹੇ ਰਹਿਣ ਕਰਕੇ ਉਹਨੂੰ ਲੱਗਦਾ ਆਪਾਂ ਵੀ ਇਹ ਕੁਛ ਨਹੀਂ, ਬਸ ਇਹਨਾਂ ਨੂੰ ਆਪਾਂ ਮਤਲਬ ਨਹੀਂ ਧਿਆਨ ਦਿੰਦੇ। ਹੁਣ ਜਿਵੇਂ ਅੱਗ ਲਾਉਂਦੇ ਹਾਂ ਜਾਂ ਕੋਈ ਆਪਾਂ ਇਹੋ ਜਿਹੀ ਕੋਈ ਇਹਨਾਂ ਨਾਲ ਕੱਟਦੇ ਹੈਗੇ ਆ, ਮਤਲਬ ਉਸ ਸਮੇਂ ਇਹ ਸੋਚਿਆ ਨਹੀਂ ਜਾਂਦਾ ਵੀ ਇਹਨਾਂ ਦੀ ਫੀਲਿੰਗ ਹੈਗੀ ਆ, ਇਹ ਵੀ ਆਪਣੀ ਜ਼ਿੰਦਗੀ ਜਿਉ ਰਹੇ ਹੈਗੇ ਆ। ਜਿਸ ਤਰ੍ਹਾਂ ਆਪਾਂ ਭੋਜਨ ਬਣਾਉਂਦੇ ਹਾਂ, ਉਸੇ ਤਰ੍ਹਾਂ ਆਪਣਾ ਭੋਜਨ ਬਣਾ ਰਿਹਾ ਸੂਰਜ ਦੀ ਰੋਸ਼ਨੀ ਨੂੰ ਵਰਤ ਕੇ। ਸਾਡੇ ਲਈ ਸੋਲਰ ਪੈਨਲ ਦਾ ਕੰਮ ਕਰਦੇ, ਜਿੰਨੇ ਪੱਤੇ ਉਨੇ ਇੱਕ ਸੋਲਰ ਪੈਨਲ, ਛੋਟੇ ਛੋਟੇ ਪੱਤੇ ਸੋਲਰ ਪੈਨਲ ਦਾ ਕੰਮ ਕਰਦੇ। ਕੋਈ ਸਾਰੇ ਜਿਹੜੇ ਸੂਰਜ ਦੀ ਰੋਸ਼ਨੀ ਨੂੰ ਲੈ ਕੇ, ਕਾਰਬਨ ਡਾਈਆਕਸਾਈਡ ਨੂੰ ਲੈ ਕੇ ਆਕਸੀਜਨ ਛੱਡੀ ਤੁਰੇ ਜਾਂਦੇ ਆ, ਆਪਣੀ ਜਿਹੜੀ ਜ਼ਿੰਦਗੀ ਨੂੰ ਜਿਉਣ ਵਾਸਤੇ ਮਦਦ ਕਰਦੇ ਹੈਗੇ ਆ। ਹੁਣ ਆਪਾਂ ਇਹ ਵੀ ਦੇਖਿਆ, ਜਿਹੜੇ ਪੱਤੇ ਹੈਗੇ ਆ, ਉਹ ਪੱਤੇ ਖਾਣਾ ਵੀ ਬਣਾਉਂਦੇ ਆ, ਭੋਜਨ ਬਣਾਉਂਦੇ ਆ, ਉਹਨੂੰ ਫੋਟੋਸਿੰਥੇਸਿਸ ਕਹਿੰਦੇ ਆ। ਉਹ ਪਾਣੀ ਨੂੰ ਵਰਤ ਕੇ ਅਤੇ ਹਵਾ ਨੂੰ ਵਰਤ ਕੇ ਅਤੇ ਸਨ ਦੀ ਰੋਸ਼ਨੀ ਨੂੰ ਵਰਤ ਕੇ ਉਹ ਮਤਲਬ ਕਹਿੰਦਾ ਭੋਜਨ ਬਣਾਉਂਦੇ ਹੈਗੇ। ਇਸੇ ਤਰ੍ਹਾਂ ਹੀ ਉਹ ਸਾਹ ਲੈਣ ਦੀ ਪ੍ਰਕਿਰਿਆ ਵੀ ਕਰਦੇ ਆ। ਉਹ ਮਤਲਬ ਕਹਿਣ ਦਾ ਹਵਾ ਨੂੰ ਬਾਹਰ ਵੀ ਕੱਢਦੇ, ਜਿਸ ਤਰ੍ਹਾਂ ਆਪਾਂ ਹਵਾ ਮੂੰਹ ਰਾਹੀਂ ਬਾਹਰ ਕੱਢਦੇ, ਉਹਨਾਂ ਦੇ ਮੂੰਹ ਲੱਗਿਆ ਹੋਇਆ, ਮੂੰਹ ਬੰਦ ਵੀ ਕਰ ਲੈਂਦੇ, ਮੂੰਹ ਖੋਲ੍ਹ ਦਿੰਦੇ ਆ ਸਾਹ ਲੈਣ ਜਦੋਂ ਲੋੜ ਪੈਂਦੀ ਹੈ, ਇਸ ਤਰ੍ਹਾਂ ਸਾਹ ਦੀ ਪ੍ਰਕਿਰਿਆ ਵੀ ਲੈ ਰਹੇ ਹੈਗੇ ਆ। ਹੁਣ ਗੱਲ ਜਿਹੜੀ ਅੱਜ ਦੀ ਚਰਚਾ ਹੈਗੀ ਆ, ਆਪਾਂ ਇਹ ਵੀ ਦੇਖ ਲਿਆ ਰੁੱਖ ਪੱਤਿਆਂ ਰਾਹੀਂ ਭੋਜਨ ਬਣਾਉਂਦੇ ਆ, ਰੁੱਖ ਪੱਤਿਆਂ ਰਾਹੀਂ ਸਾਹ ਲੈਂਦੇ ਆ, ਇਹ ਵੀ ਆਪਾਂ ਦੇਖ ਲਿਆ ਹੈਗਾ, ਸਾਰੀ ਚਰਚਾ ਕਰ ਲਈ ਆ। ਰੁੱਖ ਜਿਹੜੇ ਚੱਲ ਫਿਰ ਨਹੀਂ ਸਕਦੇ ਪਰ ਉਹ ਜੜ੍ਹਾਂ ਰਾਹੀਂ ਆਪਸ ਵਿੱਚ ਕਮਿਊਨੀਕੇਸ਼ਨ ਕਰਦੇ ਆ, ਸਿਗਨਲ ਪਾਸ ਕਰਦੇ, ਇਹ ਵੀ ਆਪਾਂ ਦੇਖ ਲਿਆ ਹੈਗਾ। ਜਿਹੜੀ ਰੁੱਖਾਂ ਦੀ ਜਿਹੜੀ ਸਕਿਨ ਹੈਗੀ, ਜਿਹਨੂੰ ਆਪਾਂ ਛਿੱਲ ਬੋਲਦੇ ਆ, ਬਾਰਕ ਬੋਲਦੇ ਆ, ਉਹ ਹਿਊਮਨ ਸਕਿਨ ਦੇ ਬਰਾਬਰ ਕੰਮ ਕਰਦੀ, ਇਹ ਵੀ ਦੇਖ ਲਿਆ ਹੈਗਾ। ਰੁੱਖਾਂ ਦੀ ਬਲੱਡ ਵੈਸਲ, ਜਿਵੇਂ ਆਪਣੀਆਂ ਜਿਹੜੀਆਂ ਆਰਟਰੀਜ਼ ਹੁੰਦੀਆਂ, ਉਹ ਬਲੱਡ ਨੂੰ ਹਾਰਟ ਤੋਂ ਲੈ ਕੇ ਸਾਰੇ ਪੂਰੇ ਸਰੀਰ ਤੱਕ ਪਹੁੰਚਾਉਂਦੀਆਂ ਹੈਗੀਆਂ, ਉਸੇ ਤਰ੍ਹਾਂ ਹੀ ਰੁੱਖਾਂ ਦਾ ਜਿਹੜਾ ਖਾਣਾ ਬਣਦਾ, ਉੱਤੋਂ ਥੱਲੇ ਆਉਂਦਾ, ਫਲੋਇਮ ਰਾਹੀਂ ਆਉਂਦਾ। ਇਹ ਇੱਕ ਅੰਗਰੇਜ਼ੀ ਦਾ ਭਾਸ਼ਾ, ਫਲੋਇਮ ਇੱਕ ਸ਼ਬਦ ਆ। ਇਹ ਐਲੀਮੈਂਟਰੀ ਬਲੱਡ, ਇਹ ਵੈਸਲ ਦਾ ਕੰਮ ਕਰਦੇ ਹੈਗੇ ਆ। ਇਸੇ ਤਰ੍ਹਾਂ ਜਦੋਂ ਪਾਣੀ ਹੈਗਾ, ਉਹ ਥੱਲੇ ਉੱਪਰ ਜਾ ਰਿਹਾ ਹੈਗਾ, ਤਾਂ ਉਹ ਵੀ ਇੱਕ ਵੈਸਲ ਦਾ ਕੰਮ ਕਰਦਾ ਹੈਗਾ। ਇਸ ਲਈ ਰੁੱਖਾਂ ਦਾ ਸਾਰੀ ਪ੍ਰਕਿਰਿਆ ਹਿਊਮਨ ਬੀਇੰਗ ਨਾਲ ਮਿਲਦੀ ਜੁਲਦੀ ਹੈਗੀ। ਅੱਜ ਜਿਹੜੀ ਚਰਚਾ ਹੈਗੀ ਆ, ਅੱਜ ਚਰਚਾ ਕਰਾਂਗੇ ਰੁੱਖ ਪਾਣੀ ਕਿਵੇਂ ਪੀਂਦੇ ਆ, ਜਿਹੜਾ ਪਾਣੀ ਕਿਵੇਂ ਪੀਂਦੇ ਆ। ਵੀ ਪਾਣੀ ਜਿਵੇਂ ਦੂਜੇ ਲਿਵਿੰਗ ਆਰਗੇਨਿਜ਼ਮ ਹੈਗੇ ਆ, ਸਾਰੇ ਪਾਣੀ ਪੀਂਦੇ। ਜਿਵੇਂ ਆਪਾਂ ਮੱਝਾਂ ਗਊਆਂ ਲਾ ਲਈਏ ਜਾਂ ਹੋਰ ਆਪਾਂ ਜਾਨਵਰ ਜਿਹੜੇ ਜੰਗਲਾਂ 'ਚ ਰਹਿੰਦੇ ਆ, ਜਿਵੇਂ ਭਾਲੂ ਹੋਊਗਾ, ਜੋ ਮਰਜ਼ੀ ਲਾ ਲਓ ਤੁਸੀਂ, ਉਹ ਸਾਰੇ ਪਾਣੀ ਪੀਂਦੇ ਆ। ਇਸੇ ਤਰ੍ਹਾਂ ਰੁੱਖ ਵੀ ਪਾਣੀ ਪੀਂਦੇ, ਇਹ ਸਮਝਣਾ ਪੈਣਾ। ਰੁੱਖ ਪਾਣੀ ਪੀਂਦੇ ਕਿਵੇਂ ਆ ਵੀ ਆਪਾਂ ਸਮਝ ਲਈਏ ਹੁਣ। ਤੇ ਰੁੱਖਾਂ ਦੀਆਂ ਇਹ ਜੜ੍ਹਾਂ ਹੈਗੀਆਂ, ਇੱਕ ਤਾਂ ਉਹ ਬ੍ਰੇਨ ਦਾ ਕੰਮ ਕਰਦੀ, ਇਹ ਵੀ ਆਪਾਂ ਸਮਝ ਲਿਆ ਹੈਗਾ। ਤੇ ਹੁਣ ਰੁੱਖ ਜਿਹੜੇ ਹੈਗੇ ਆ, ਜਿਹੜਾ ਪਾਣੀ ਹੈਗੇ ਆ, ਉਹ ਥੱਲਿਓਂ ਉੱਪਰ ਚੱਕਦੇ ਆ, ਮਤਲਬ ਪੂਰੇ ਆਪਦੇ ਸਰੀਰ ਨੂੰ ਬਚਾਉਣ। ਮਤਲਬ ਰੁੱਖਾਂ ਦਾ ਸਰੀਰ ਜਿਹੜਾ ਪੂਰਾ ਦੇਖਦੇ ਆਪਾਂ, ਜਿੰਨਾ ਰੁੱਖ ਵੱਡਾ ਹੁੰਦਾ, ਪੱਤਿਆਂ ਤੋਂ ਲੈ ਕੇ ਟਾਹਣੀ ਉਹਦਾ ਸਰੀਰ ਆ। ਜਿਸ ਤਰ੍ਹਾਂ ਉਹ ਭੋਜਨ ਦੀ ਲੋੜ ਆ ਔਰ ਸਰੀਰ ਨੂੰ ਚਲਾਉਣ ਵਾਸਤੇ, ਉਸੇ ਤਰ੍ਹਾਂ ਪਾਣੀ ਦੀ ਲੋੜ ਆ। ਹੁਣ ਪਾਣੀ ਦੀ ਲੋੜ ਜਿਹੜੀ ਰੁੱਖਾਂ ਦੀ ਹੈਗੀ, ਉਹ ਥੱਲਿਓਂ ਚੱਕਦਾ ਰੁੱਖ। ਜੜ੍ਹਾਂ ਇੱਕ ਉਹਨਾਂ ਦਾ ਸਾਧਨ ਆ, ਮਤਲਬ ਉਹ ਜਿਹੜੀ ਜੜ੍ਹਾਂ ਹੈਗੀਆਂ, ਉਹ ਆਪਾਂ ਮੋਇਸਟ ਜਿਹੜੀ ਜਗ੍ਹਾ ਹੈਗੀ ਜਿੱਥੇ ਪਾਣੀ ਪਿਆ ਹੈਗਾ, ਉੱਥੋਂ ਕੱਢ ਲੈਂਦੀ ਹੈਗੀ। ਜਿਵੇਂ ਆਪਾਂ ਇਹ ਵੀ ਦੇਖਿਆ ਵੀ ਜਦੋਂ ਰੁੱਖ ਆਪਾਂ ਪਾਰਕਾਂ 'ਚ ਲਾਉਂਦੇ ਹਾਂ ਜਾਂ ਮਤਲਬ ਕਹਿਣ ਦਾ ਰੋਡਾਂ ਸਾਈਡ ਲਾਉਂਦੇ ਹਾਂ, ਜਦੋਂ ਉਹ ਰੁੱਖਾਂ ਨੂੰ ਪਾਣੀ ਕਿਤੋਂ ਨਹੀਂ ਮਿਲਦਾ ਤਾਂ ਉਹ ਮਤਲਬ ਕਹਿਣ ਦਾ ਪਾਣੀ ਦੀ ਸਰਚ ਵਾਸਤੇ ਅਲੱਗ-ਅਲੱਗ ਜਗ੍ਹਾ 'ਤੇ ਤੁਰ ਜਾਂਦੀਆਂ ਜੜ੍ਹਾਂ ਉਹਨਾਂ ਦੀਆਂ। ਉਹ ਕੋਸ਼ਿਸ਼ ਕਰਦੇ ਆ ਵੀ ਅਸੀਂ ਜਿੱਥੋਂ ਪਾਣੀ ਸਾਨੂੰ ਮਿਲ ਸਕੇ ਉੱਥੋਂ ਲੈ ਲਈਏ, ਮਤਲਬ ਕਹਿੰਦਾ ਇਹ ਵੀ ਆਪਾਂ ਦੇਖਿਆ ਹੈਗਾ। ਤਾਂ ਇਸ ਤਰ੍ਹਾਂ ਹੀ ਜਿਹੜੀ ਫੰਜਾਈ ਆਪਾਂ ਗੱਲ ਕੀਤੀ, ਜਿਹੜਾ ਨੈਟਵਰਕ ਹੈਗਾ, ਉਹ ਫੰਗਸ ਬਹੁਤ ਰੋਲ ਅਦਾ ਕਰਦੀ ਹੈ, ਉਹਨੂੰ ਸਿਗਨਲ ਪਾਸ ਕਰਨ 'ਚ ਹੈਲਪ ਕਰਦੀ ਹੈ, ਇੰਟਰਨੈਟ ਦੀ ਤਰ੍ਹਾਂ ਦੀ ਕੰਮ ਕਰਦੀ ਹੈ, ਆਪਾਂ ਪਿੱਛੇ ਜਿਹੇ ਚਰਚਾ ਕੀਤੀ ਹੈਗੀ ਆ। ਇਸੇ ਤਰ੍ਹਾਂ ਹੀ ਫੰਜਾਈ ਜਿਹੜੀ ਹੈਗੀ ਆ, ਫੰਗਲ ਹੈਗੀ ਆ, ਫੰਗਲ ਨੈਟਵਰਕ ਹੈਗੀ ਆ, ਉਹਨੂੰ ਪਾਣੀ ਨੂੰ ਹੈਲਪ ਕਰਦੇ ਰੁੱਖਾਂ ਤੱਕ ਪਹੁੰਚਾਉਣ ਦਾ। ਜੇ ਮੰਨ ਲਓ ਪਾਣੀ ਦੂਰ ਪਿਆ, ਨਹੀਂ ਹੈ ਰੁੱਖ ਕੋਲ, ਤਾਂ ਫੰਜਾਈ ਨੈਟਵਰਕ ਜੇ ਉਹ ਜੰਗਲ 'ਚ ਹੈਗਾ ਤਾਂ ਉਹ ਪੂਰਾ ਉਹਦੀ ਮਦਦ ਕਰਦੀ ਉਹਨੂੰ ਸਾਰਾ ਪੂਰਾ ਚੱਕਣ ਦੀ। ਤਾਂ ਇੱਕ ਵਾਰੀ ਵੀ ਸਮਝਣੀ ਪੈਣੀ, ਰੁੱਖ ਜਦੋਂ ਪਾਣੀ ਨੂੰ ਚੱਕਦੇ, ਨਾਲ ਮਿਨਰਲਸ ਵੀ ਚੱਕਦੇ ਆ, ਮਤਲਬ ਕਾਰਬੋਹਾਈਡਰੇਟ ਤੋਂ ਬਣਾ ਲੈਂਦੇ ਆ, ਜਿਹੜੀ ਉਹਨੂੰ ਮਿਨਰਲਸ ਦੀ ਰਿਕੁਆਇਰਮੈਂਟ ਹੈਗੀ, ਉਹ ਵੀ ਜੜ੍ਹਾਂ ਰਾਹੀਂ ਉੱਤੇ ਚੱਕ ਲੈਂਦੇ, ਜਿਹੜੇ ਉਹਨੂੰ ਗਰੋਥ ਕਰਨ ਵਾਸਤੇ ਮਤਲਬ ਕਹਿਣ ਦਾ ਉਹ ਸਾਰਾ ਕਾਰਜ ਹੈਗਾ। ਇਸ ਜਿਹੜੀ ਇਹ ਕਾਰਜ ਹੈਗਾ ਰੁੱਖਾਂ ਦਾ, ਇਹ ਵੀ ਸਮਝਣਾ ਪੈਣਾ ਵੀ ਪਾਣੀ ਨੂੰ ਚੱਕਦੇ ਤਾਂ ਹੈਗੇ ਆ, ਪਰ ਇਸ ਲਈ ਤਾਂ ਬਹੁਤ ਐਨਰਜੀ ਲੱਗਦੀ ਆ। ਹੁਣ ਐਨਰਜੀ ਕਿੱਥੇ ਆ? ਐਨਰਜੀ ਉਹਦੇ ਮਤਲਬ ਕਹਿੰਦੇ ਜਿਹੜੇ ਫੋਟੋਸਿੰਥੇਸਿਸ ਭੋਜਨ ਬਣਾਇਆ ਫੋਟੋਸਿੰਥੇਸਿਸ ਰਾਹੀਂ, ਉਹ ਜਿਹੜਾ ਭੋਜਨ ਆ, ਉਹ ਭੋਜਨ ਨੂੰ ਵਰਤਦੇ ਆ ਉਹ ਖਾਣੇ ਨੂੰ। ਤੇ ਦੇਖੋ ਵੈਰੀ ਇੰਟਰਸਟਿੰਗ, ਜਿਵੇਂ ਆਪਾਂ ਆਪਦੇ ਹਰ ਕਾਰਜ ਲਈ ਆਪਾਂ ਤੁਰਦੇ ਫਿਰਦੇ ਹਾਂ, ਆਪਾਂ ਕੰਮ ਕਰਦੇ ਹਾਂ, ਆਪਣਾ ਦਿਮਾਗ ਆ, ਸਭ ਕੁਝ ਚੱਲਦਾ ਹੈਗਾ, ਆਪਾਂ ਨੂੰ ਐਨਰਜੀ ਦੀ ਲੋੜ ਪੈਂਦੀ ਹੈ। ਆਪਾਂ ਐਨਰਜੀ ਕਿੱਥੋਂ ਲੈਂਦੇ ਹਾਂ? ਆਪਾਂ ਐਨਰਜੀ ਆਪਦਾ ਜਿਹੜਾ ਸਿਸਟਮ ਹੈਗਾ, ਉਹ ਆਪਾਂ ਆਪਦੀ ਐਨਰਜੀ ਜਿਹੜੀ ਬਣਾਈ ਹੋਈ ਹੈ ਜਾਂ ਖਾਣੇ ਤੋਂ ਆਪਾਂ ਜਿਹੜਾ ਸਿਸਟਮ ਹੈਗਾ ਉਹ ਆਪਾਂ ਯੂਜ਼ ਕਰ ਲੈਂਦੇ ਹੈਗੇ ਆ। ਮਤਲਬ ਕਹਿੰਦਾ ਇਸੇ ਤਰ੍ਹਾਂ ਰੁੱਖ ਜਿਹੜੇ ਹੈਗੇ ਆ, ਇਹ ਜਿਹੜਾ ਪ੍ਰਕਿਰਿਆ ਕਰਦੇ ਹੈਗੇ, ਉਹ 'ਚ ਐਨਰਜੀ ਜਿਹੜੀ ਚਾਹੀਦੀ ਆ ਤਾਂ ਉਹ ਉਹਨੂੰ ਵਰਤਦੇ ਹੈਗੇ ਆ। ਜਿਹੜਾ ਪਾਣੀ ਚੱਕਣ ਦਾ ਕੰਮ ਆ, ਬਹੁਤ ਮਤਲਬ ਐਨਰਜੀ ਚਾਹੀਦੀ ਹੈ। ਇਸ ਲਈ ਜਿਹੜਾ ਭੋਜਨ ਬਣਾਇਆ ਹੁੰਦਾ, ਮਤਲਬ ਕਹਿਣ ਦਾ ਮੇਰਾ ਇਹ ਮਕਸਦ ਕਹਿਣ ਦਾ ਵੀ ਉਹ ਭੋਜਨ ਬਣਾਏ ਹੋਏ ਨੂੰ ਯੂਜ਼ ਕਰਕੇ ਉਹ ਰੁੱਖ ਆਪਦਾ ਪਾਣੀ ਥੱਲੇ ਉੱਪਰ ਚੱਕਦਾ ਹੈਗਾ। ਤਾਂ ਮਤਲਬ ਆਪਾਂ ਇਹ ਕਹਿ ਸਕਦੇ ਹੈਗੇ ਜਿਹੜੇ ਰੁੱਖ ਦੇ ਅੰਦਰ ਜਿਹੜਾ ਤਣਾ ਹੈਗਾ, ਤਣੇ ਦੇ ਅੰਦਰ ਇੱਕ ਗਰੋਸਰੀ ਸਟੋਰ ਆ। ਜਿਸ ਤਰ੍ਹਾਂ ਸਾਡੇ ਜਿਹੜੇ ਅਸੀਂ ਕਰਿਆਨੇ ਦੀ ਦੁਕਾਨ 'ਤੇ ਜਾਂਦੇ, ਸਾਰਾ ਗਰੋਸਰੀ ਪਈ ਆ, ਸਾਰਾ ਉੱਥੇ ਨੂਨ ਤੋਂ ਲੈ ਕੇ ਸਭ ਕੁਝ ਸਮਾਨ ਪਿਆ। ਇਸੇ ਤਰ੍ਹਾਂ ਰੁੱਖ ਦਾ ਜਿਹੜਾ ਅੰਦਰ ਤਣਾ ਹੈਗਾ, ਉਹਦੇ ਅੰਦਰ ਕਾਰਬੋਹਾਈਡਰੇਟ, ਮਿਨਰਲ, ਸਾਰੇ ਡਿਫਰੈਂਟ ਟਾਈਪ ਕਾਰਬੋਹਾਈਡਰੇਟ ਸਾਰਾ ਜਿਹੜਾ ਅੰਦਰ ਪਿਆ, ਉਹ ਸਟੋਰ ਹਾਊਸ ਆ ਰੁੱਖਾਂ ਲਈ। ਅੰਦਰ ਜਿਹੜਾ ਇੱਕ ਗਰੋਸਰੀ ਸਟੋਰ ਆ ਰੁੱਖਾਂ ਲਈ, ਉਹ ਗਰੋਸਰੀ ਸਟੋਰ ਨੂੰ ਵਰਤ ਕੇ ਆਪਦਾ ਜਿੱਥੇ ਲੋੜ ਪੈਂਦੀ ਰੁੱਖ ਨੂੰ, ਉਹਨਾਂ ਨੇ ਫਲਾਵਰਿੰਗ ਕਰਨੀ, ਉਦੋਂ ਐਨਰਜੀ ਦੀ ਲੋੜ ਪੈਂਦੀ ਆ। ਉਹਨਾਂ ਨੇ ਮਤਲਬ ਉਹਦੇ ਅੱਗੇ ਵਧਣਾ ਹੈਗਾ, ਪੱਤੇ ਨਵੇਂ ਕੱਢਣੇ, ਉਦੋਂ ਐਨਰਜੀ ਦੀ ਲੋੜ ਪੈਂਦੀ। ਜਿਹੜਾ ਗਰੋਸਰੀ ਸਟੋਰ ਪਿਆ ਅੰਦਰ ਉਹਦਾ, ਉੱਥੋਂ ਮਤਲਬ ਕਹਿੰਦਾ ਰੁੱਖ ਜਿਹੜੇ ਹੈਗੇ ਸਾਰੇ ਆਪਣਾ ਸਿਸਟਮ ਹੈਗਾ, ਉਹ ਭੋਜਨ ਨੂੰ ਵਰਤਦੇ ਹੈਗੇ। ਸਮਝਣਾ ਪੈਣਾ ਰੁੱਖਾਂ ਦਾ ਗਰੋਸਰੀ ਸਟੋਰ ਜਿਹੜਾ ਹੈਗਾ, ਉਹਨਾਂ ਦੇ ਤਣੇ ਦੇ ਅੰਦਰ ਸ਼ੂਗਰ ਸਟੋਰ ਕੀਤਾ, ਕਾਰਬੋਹਾਈਡਰੇਟ ਸਟੋਰ ਕੀਤਾ, ਮਿਨਰਲ ਪਿਆ, ਸਾਰਾ ਕੁਛ ਉਹ ਆਪਦੇ ਸਾਰੇ ਕਾਰਜਾਂ ਲਈ ਵਰਤਦੇ ਹੈਗੇ, ਚਾਹੇ ਉਹਨਾਂ ਨੇ ਪੱਤੇ ਕੱਢਣੇ, ਚਾਹੇ ਫੁੱਲ ਕੱਢਣੇ, ਚਾਹੇ ਉਹਨਾਂ ਨੇ ਕੁਛ ਵੀ ਕਰਨਾ ਹੈਗਾ, ਉੱਥੋਂ ਆਪਦੀ ਐਨਰਜੀ ਵਰਤਦੇ ਹੈਗੇ। ਹੁਣ ਫੇਰ ਆਉਂਦੇ ਆਪਾਂ ਪਾਣੀ ਦੇ ਉੱਤੇ, ਰੁੱਖ ਕਿਵੇਂ ਮਤਲਬ ਪਾਣੀ ਪੀਂਦੇ ਆ। ਸਰਦੀਆਂ ਵਿੱਚ ਰੁੱਖ ਮਤਲਬ ਕਹਿੰਦਾ ਮਤਲਬ ਜਦੋਂ ਉੱਗਦੇ ਹੈਗੇ ਆ, ਉਸ ਟਾਈਮ ਉਹ ਫਰੀਜ਼ ਹੋ ਜਾਂਦਾ ਸਿਸਟਮ ਸਾਰਾ ਜਿਹੜਾ ਥੱਲੇ ਫਰੀਜ਼ ਹੋ ਜਾਂਦਾ, ਉਦੋਂ ਉਸ ਟਾਈਮ ਬਹੁਤ ਘੱਟ ਪਾਣੀ ਪੀਂਦੇ ਆ, ਕਿਉਂਕਿ ਉਹ ਇੰਨੀ ਥੱਲੇ ਆਈਸ ਜੰਮ ਜਾਂਦੀ, ਆਈਸ ਨੂੰ ਉਹ ਖਾ ਨਹੀਂ ਸਕਦੇ ਹੈਗੇ, ਇਸ ਲਈ ਉਹ ਮਤਲਬ ਇਹ ਪਾਣੀ ਲੈਣਾ ਬੰਦ ਕਰ ਦਿੰਦੇ ਸਰਦੀ ਦੇ ਟਾਈਮ 'ਤੇ, ਇਹ ਵੀ ਸਮਝਣਾ ਪੈਣਾ। ਤਾਂ ਜਦੋਂ ਵੀ ਸਪਰਿੰਗ ਆਉਂਦਾ ਹੈਗਾ, ਸਪਰਿੰਗ ਆਉਣ ਤੋਂ ਪਹਿਲਾਂ ਇਹ ਆਪਦਾ ਐਕਟਿਵ ਹੋ ਜਾਂਦੇ ਆ, ਉਦੋਂ ਜਿਹੜਾ ਆਈਸ ਮਤਲਬ ਜਿਹੜੀ ਬਰਫ਼ ਹੈਗੀ, ਬਰਫ਼ ਨਹੀਂ ਰਹਿੰਦੀ ਅਤੇ ਇਹ ਰੁੱਖ ਆਪਣਾ ਫਿਰ ਵੀ ਹੌਲੀ ਹੌਲੀ ਕਰਕੇ ਆਪਣਾ ਸਿਸਟਮ ਨੂੰ ਸ਼ੁਰੂ ਕਰ ਦਿੰਦੇ ਕਰਨਾ ਹੈਗਾ। ਤਾਂ ਹੁਣ ਗੱਲ ਆਉਂਦੀ ਹੈਗੀ ਆ, ਜਿਹੜੇ ਰੁੱਖ ਹੈਗੇ ਆ ਬੜੀ ਸਮਝਦਾਰੀ ਨਾਲ ਪਾਣੀ ਵੀ ਵਰਤਦੇ, ਇਹ ਵੀ ਆਪਾਂ ਨੂੰ ਸਮਝਣਾ ਪੈਣਾ। ਬਿਲਕੁਲ ਰੁੱਖ ਬਹੁਤ ਹੀ ਸਮਝਦਾਰ ਚੀਜ਼ ਹੈਗੇ ਆ। ਆਪਣੀ ਜਦੋਂ ਡਰਾਈ ਸਪੈਲ ਆਉਂਦਾ ਹੈਗਾ, ਜਦੋਂ ਮੰਨ ਲਓ ਸੋਕਾ ਪੈ ਰਿਹਾ ਜਾਂ ਉਹਨੂੰ ਪਾਣੀ ਦੀ ਥੋੜ ਪੈ ਜਾਂਦੀ ਹੈਗੀ ਆ, ਉਹ ਕੀ ਕਰਦੇ ਆ, ਫੰਗਲ ਨੈਟਵਰਕ ਰਾਹੀਂ ਆਪਦਾ ਸਿਗਨਲ ਭੇਜਦੇ ਆ ਬਾਕੀ ਰੁੱਖਾਂ ਨੂੰ। ਚੱਲ ਫਿਰ ਤਾਂ ਸਕਦੇ ਨਹੀਂ ਹੈਗੇ। ਜਦੋਂ ਉਹ ਸਿਗਨਲ ਭੇਜਦੇ ਆ, ਭਾਈ ਹੁਣ ਖਤਰਾ ਪੈਦਾ ਹੋ ਗਿਆ ਵੀ ਬਹੁਤ ਸਾਰਾ ਜਿਹੜੇ ਜਦੋਂ ਰੇਨ ਪੈਣੀ ਸੀ, ਰੇਨ ਨਹੀਂ ਪਈ, ਹੁਣ ਪਾਣੀ ਦੀ ਕਮੀ ਹੋ ਰਹੀ ਆ, ਤਾਂ ਉਸ ਸਮੇਂ ਰੁੱਖ ਜਿਹੜੇ ਹੈਗੇ ਆ ਉਹ ਆਪਦੇ ਸਿਗਨਲ ਭੇਜ ਦਿੰਦੇ ਆ। ਤਾਂ ਰੁੱਖ ਜਿਹੜੇ ਹੈਗੇ ਆ ਪਾਣੀ ਨੂੰ ਘੱਟ ਚੱਕਦੇ ਆ, ਉਹ ਉੱਤੋਂ ਟਰਾਂਸਪੀਰੇਸ਼ਨ ਘੱਟ ਕਰਦੇ ਆ, ਪਾਣੀ ਨੂੰ ਘੱਟ ਛੱਡਦੇ ਆ ਆਪਦੇ ਲਈ, ਮਤਲਬ ਬਹੁਤ ਹੀ ਤਰੀਕੇ ਨਾਲ, ਬਹੁਤ ਹੀ ਦਿਮਾਗ ਲਾ ਕੇ ਮਤਲਬ ਕਹਿੰਦਾ ਉਹਨੂੰ ਪਾਣੀ ਨੂੰ ਘੱਟ ਵਰਤਣਾ ਸ਼ੁਰੂ ਕਰ ਦਿੰਦੇ ਹੈਗੇ ਆ। ਇਹ ਜਿਹੜੇ ਰੁੱਖ ਸਿਆਣੇ ਰੁੱਖ ਆ, ਉਹ ਪੂਰੀ ਇਸ ਗੱਲ ਦਾ ਧਿਆਨ ਰੱਖਦੇ ਹੈਗੇ। ਜਿਹੜੇ ਸ਼ਰਾਰਤੀ ਰੁੱਖ ਆ, ਉਹ ਫਿਰ ਵੀ ਪਾਣੀ ਚੱਕੀ ਤੁਰ ਜਾਂਦੇ, ਉਹ ਫਿਰ ਮੁੜ ਕੇ ਉਹਨੂੰ ਔਖਾ ਹੋ ਜਾਂਦਾ, ਬਈ ਦੇ ਸਾਇੰਟਿਸਟ ਨੇ ਦੇਖਿਆ ਹੈਗਾ। ਅਤੇ ਹੁਣ ਗੱਲ ਆ ਗਈ ਜਦੋਂ ਜੰਗਲਾਂ 'ਚ ਵਰਖਾ ਹੁੰਦੀ ਹੈ, ਰੁੱਖਾਂ ਨੂੰ ਪਤਾ ਹੈਗਾ ਵੀ ਵਰਖਾ ਜਦੋਂ ਹੋਣੀ ਆ, ਸੀਜ਼ਨ ਆਉਣਾ ਹੈਗਾ, ਤਾਂ ਬੜੀ ਉਹ ਮਤਲਬ ਕਹਿੰਦਾ ਤਿਆਰੀ ਰੱਖਦੇ ਹੈਗੇ ਆ। ਉਹ ਆਪਦੇ ਪੱਤਿਆਂ ਨੂੰ ਉੱਪਰ ਨੂੰ ਕਰ ਲੈਂਦੇ, ਜਿਹੜੇ ਜੰਗਲਾਂ 'ਚ ਰੁੱਖ ਹੁੰਦੇ ਆ, ਜਿਹੜੇ ਡੈਸੀਡੀਅਸ ਪਲਾਂਟ ਹੁੰਦੇ ਆ, ਉਹ ਇੱਕ ਫਨਲ ਦਾ ਕੰਮ ਕਰਦੇ ਆ। ਪੱਤੇ ਉੱਤੇ ਨਾ ਫਨਲ, ਜਿਹੜੀ ਵੱਡੀ ਫਨਲ ਹੁੰਦੀ ਆ, ਉਸ ਤਰ੍ਹਾਂ ਪਾਣੀ ਜਦੋਂ ਵਰਖਾ ਪੈਂਦੀ ਆ ਥੱਲੇ ਤੱਕ ਲਿਆਉਂਦੇ ਹੈਗੇ ਆ। ਉਹ ਇੰਨਾ ਕੁ ਕੁਦਰਤ ਨੇ ਸਿਸਟਮ ਬਣਾਇਆ ਉਹਨਾਂ ਦਾ, ਜਦੋਂ ਉੱਪਰ ਪੱਤੇ ਕਰਦੇ ਆ, ਉਹਦੇ ਜਿਹੜੀ ਫਨਲ ਵਾਂਗੂ ਪਾਣੀ ਥੱਲੇ ਆਉਂਦਾ, ਉਹ ਤਣਿਆਂ 'ਤੇ ਪੈਂਦਾ, ਪੱਤਿਆਂ 'ਤੇ ਪੈਂਦਾ, ਥੱਲੇ ਚਲਾ ਜਾਂਦਾ ਹੈਗਾ। ਤਾਂ ਕੋਸ਼ਿਸ਼ ਕਰਦੇ ਵੀ ਜਿੰਨਾ ਵੀ ਵਰਖਾ ਦਾ ਪਾਣੀ ਥੱਲੇ ਥੱਲੇ ਸਾਡੇ ਸਟੋਰ ਹੋ ਸਕੇ, ਉਹ ਸਾਰਾ ਮਤਲਬ ਟਾਹਣੀਆਂ ਰਾਹੀਂ, ਪੱਤਿਆਂ ਰਾਹੀਂ ਥੱਲੇ ਲੈ ਜਾਂਦੇ ਆ। ਫਿਰ ਜਦੋਂ ਉਹਨੂੰ ਲੋੜ ਪੈਂਦੀ ਆ ਮਤਲਬ ਪਾਣੀ ਪੀਣ ਦੀ, ਜਿਵੇਂ ਹਰ ਰੋਜ਼ ਉਹਨਾਂ ਨੇ ਕੰਮ ਕਰਨਾ, ਕਾਰਜ ਕਰਨਾ, ਪਾਣੀ ਦੀ ਲੋੜ ਪੈਂਦੀ ਆ ਉਹਨਾਂ ਨੂੰ, ਤਾਂ ਉਸ ਸਮੇਂ ਮਤਲਬ ਕਹਿਣ ਦਾ ਆਪਦਾ ਉਹ ਕਾਰਜ ਕਰਦੇ ਰਹਿੰਦੇ ਆ। ਅਤੇ ਹੁਣ ਗੱਲ ਆ ਗਈ ਵੀ ਕੀ ਰੁੱਖ ਰਾਤ ਨੂੰ ਵੀ ਪਾਣੀ ਪੀਂਦੇ ਆ, ਇਹ ਵੀ ਸਮਝਣਾ ਪੈਣਾ। ਰਾਤ ਨੂੰ ਰੈਸਟ ਤਾਂ ਕਰਦੇ ਆ, ਆਪਾਂ ਦੇਖ ਹੀ ਲਿਆ, ਸਾਡੇ ਸਾਰੇ ਵੀਡੀਓ ਪਿੱਛੇ ਪਈਆਂ, ਰੈਸਟ ਕਰਦੇ ਰੁੱਖ ਰਾਤ ਨੂੰ ਜਿਹੜੇ ਪੱਤੇ ਜਿਹੜੇ ਉਹ ਦਰਖਤ ਹੈਗੇ ਆ, ਪਰ ਪਾਣੀ ਜੇ ਉਹਨਾਂ ਨੂੰ ਲੋੜ ਪਵੇ ਤਾਂ ਹਾਂ ਬਿਲਕੁਲ ਰਾਤ ਨੂੰ ਉਹ ਪਾਣੀ ਪੀ ਲੈਂਦੇ ਆ, ਚਾਹੇ ਉਹ ਵਰਤਣ ਸਵੇਰੇ ਉਸ ਪਾਣੀ ਨੂੰ, ਪਰ ਜੇ ਉਹਨਾਂ ਨੂੰ ਲੋੜ ਆ ਪਾਣੀ ਦੀ ਤਾਂ ਉਹ ਪਾਣੀ ਰਾਤ ਨੂੰ ਪੀ ਲੈਂਦੇ, ਉਹਨੂੰ ਸਟੋਰ ਆਪਣੇ ਤਣੇ 'ਚ ਕਰਕੇ ਰੱਖਦੇ ਆ। ਅਤੇ ਜਦੋਂ ਸਵੇਰ ਆਉਂਦੀ ਆ ਫਿਰ ਜਦੋਂ ਪ੍ਰਕਿਰਿਆ ਜਦੋਂ ਚਲਾਉਣੀ ਹੈਗੀ ਆਪਣਾ ਉਹ ਸਿਸਟਮ ਹੈਗਾ ਆਪਣਾ ਕਰਦੇ ਰਹਿੰਦੇ। ਹੁਣ ਦੇਖੋ ਤੁਸੀਂ, ਵੈਰੀ ਇੰਟਰਸਟਿੰਗ ਕਨਸੈਪਟ ਆਇਆ।
ਵੀ ਥੱਲੇ ਉਹ ਜਿਹੜਾ ਇੱਥੋਂ ਚੱਕਿਆ ਪਾਣੀ ਰੂਟਸ ਨੇ, ਪੱਤਿਆਂ ਤੱਕ ਪਹੁੰਚਾਇਆ, ਪੱਤੇ ਜਦੋਂ ਹੈਗੇ ਉਹਨੂੰ ਪਾਣੀ ਨੂੰ ਛੱਡਦੇ ਹੈਗੇ ਆ, ਪੱਤਿਆਂ ਰਾਹੀਂ ਨਿਕਲਦਾ ਪਾਣੀ। ਤਾਂ ਉੱਥੇ ਅਸੀਂ ਦੇਖਦੇ ਹਾਂ ਰੁੱਖਾਂ ਥੱਲੇ ਠੰਡ ਕਿਉਂ ਰਹਿੰਦੀ, ਜੰਗਲਾਂ 'ਚ ਜਾਂਦੇ ਹਾਂ ਵੀ ਬਾਹਰ ਦਾ ਟੈਂਪਰੇਚਰ 40 ਹੈ ਤਾਂ ਜੰਗਲ ਜਾ ਕੇ 35 ਕਿਉਂ ਆ? ਉਹ ਟਰਾਂਸਪੀਰੇਸ਼ਨ ਪ੍ਰੋਸੈਸ ਹੈਗਾ ਉਹਨਾਂ ਦਾ, ਉਹ ਆਪਣਾ ਇੱਕ ਪ੍ਰਕਿਰਿਆ ਹੈਗੀ, ਥੱਲਿਓਂ ਪਾਣੀ ਚੱਕ ਕੇ ਉੱਪਰ ਛੱਡਦੇ, ਠੰਡਕ ਰਹਿੰਦੀ ਹੈ। ਮਤਲਬ ਇਹ ਆਪਾਂ ਨੂੰ ਸਮਝਣਾ ਪੈਣਾ ਵੀ ਅੱਜ ਦੀ ਚਰਚਾ ਤੋਂ ਇਹ ਨਿਕਲ ਕੇ ਆਇਆ ਵੀ ਰੁੱਖ ਆਪਦਾ ਭੋਜਨ ਵੀ ਬਣਾਉਂਦੇ ਆ, ਰੁੱਖ ਆਪਦਾ ਮਤਲਬ ਸਾਹ ਵੀ ਲੈਂਦੇ ਆ ਤੇ ਰੁੱਖ ਪਾਣੀ ਵੀ ਪੀਂਦੇ ਆ। ਪਾਣੀ ਕਿੱਥੋਂ ਪੀਂਦੇ ਆ? ਪਾਣੀ ਜੜ੍ਹਾਂ ਰਾਹੀਂ ਪੀਂਦੇ ਆ ਆਪਾਂ, ਜੜ੍ਹਾਂ ਰਾਹੀਂ ਉੱਪਰ ਪਾਣੀ ਲੈ ਕੇ ਆਉਂਦੇ ਆ। ਔਰ ਇਹ ਵੀ ਸਮਝ ਪਾਏ ਆਪਾਂ ਵੀ ਰੁੱਖਾਂ ਕੋਲ ਇੱਕ ਮਤਲਬ ਆਪਣਾ ਗਰੋਸਰੀ ਸਟੋਰ ਆ। ਉਹ ਗਰੋਸਰੀ ਸਟੋਰ ਕਿੱਥੇ ਪਿਆ? ਉਹ ਸਾਰਾ ਰੁੱਖਾਂ ਦੇ ਤਣੇ ਦੇ ਅੰਦਰ ਪਿਆ ਹੈਗਾ। ਅੰਦਰ ਹੀ ਸਾਰਾ ਉਹਦਾ ਮਤਲਬ ਆਪਦੀ ਬਲੱਡ ਵੈਸਲਸ ਹੈਗੀਆਂ, ਉੱਥੋਂ ਹੀ ਉਹ ਪਾਣੀ ਚੱਕਦੇ ਆ, ਭੋਜਨ ਬਣਾਉਂਦੇ ਆ, ਸਾਰਾ ਉਹ ਸਟੋਰ ਕਰਕੇ ਰੱਖਦੇ ਆ। ਜਦੋਂ ਉਹਨਾਂ ਨੂੰ ਲੋੜ ਪੈਂਦੀ ਕਿਸੇ ਪ੍ਰਕਿਰਿਆ ਲਈ, ਮੰਨ ਲਓ ਸਰਦੀ ਤੋਂ ਬਾਅਦ ਬਸੰਤ ਆਉਣੀ ਹੈ, ਜਦੋਂ ਪੱਤੇ ਕੱਟਣੇ ਆ, ਉਦੋਂ ਸਾਰਾ ਐਨਰਜੀ ਸਟੋਰ ਕੀਤੀ ਉਹਨਾਂ ਨੇ ਆਪਦੇ ਅੰਦਰ ਗਰੋਸਰੀ ਸਟੋਰ ਦੇ ਵਿੱਚ, ਉੱਥੋਂ ਆਪਦਾ ਸਮਾਨ ਚੱਕਣਾ ਉਹਨਾਂ ਨੇ, ਆਪਦਾ ਕਾਰਬੋਹਾਈਡਰੇਟ ਚੱਕਣੇ ਆ, ਪੱਤੇ ਕੱਢ ਲੈਣੇ ਆ। ਜਦੋਂ ਫਲਾਵਰਿੰਗ ਸੀਜ਼ਨ ਆ ਰਿਹਾ, ਉਦੋਂ ਉਹਨਾਂ ਨੇ ਆਪਦੇ ਪੱਤੇ, ਉਹਦਾ ਜਿਹੜਾ ਭੋਜਨ ਸਟੋਰ ਕੀਤਾ, ਕਾਰਬੋਹਾਈਡਰੇਟ ਪੈ ਜਾਂਦਾ, ਸ਼ੂਗਰ ਪਿਆ, ਉਹਨੂੰ ਵਰਤ ਕੇ ਆਪਦੇ ਫੁੱਲ ਕੱਢ ਲੈਣੇ ਆ। ਮੰਨ ਲਓ ਉਹਨਾਂ ਨੇ ਸੀਡ ਬਣਾਉਣਾ, ਮਤਲਬ ਬੀਜ ਬਣਾਉਣਾ ਉਹਨਾਂ ਨੇ, ਆਪਦੀ ਜਨਰੇਸ਼ਨ ਅੱਗੇ ਵਧਾਉਣੀ, ਉੱਥੋਂ ਆਪਦਾ ਜਿਹੜਾ ਸਟੋਰ ਆ, ਉੱਥੋਂ ਚੱਕਣਾ ਹੈਗਾ ਸਾਰਾ ਸਮਾਨ, ਆਪਦੀ ਐਨਰਜੀ ਉੱਥੋਂ ਜਾ ਕੇ ਆਪਦੇ ਮਤਲਬ ਕਹਿੰਦਾ ਸੀਡ ਬਣਾ ਲੈਣਾ। ਇਸ ਲਈ ਆਪਾਂ ਨੂੰ ਰੁੱਖਾਂ ਨੂੰ ਸਮਝਣਾ ਪੈਣਾ ਜੀ। ਬਹੁਤ ਇੰਟਰਸਟਿੰਗ ਵੀਡੀਓ ਹੈਗੀ ਆ ਵੀ ਰੁੱਖ ਪਾਣੀ ਵੀ ਪੀਂਦੇ ਹੈਗੇ ਆ, ਇਹਨਾਂ ਨੂੰ ਸਮਝਣਾ ਪੈਣਾ ਰੁੱਖਾਂ ਨੂੰ। ਜੇ ਆਪਾਂ ਰੁੱਖਾਂ ਨੂੰ ਸਮਝਾਂਗੇ, ਇਕੱਲਾ ਇਹਨੂੰ ਆਪਾਂ ਹਮੇਸ਼ਾ ਹੀ ਇਹ ਸੋਚਦੇ ਹਾਂ ਵੀ ਦੂਜੇ ਜਾਨਵਰ, ਜਿਵੇਂ ਪਹਿਲਾਂ ਵੀ ਜ਼ਿਕਰ ਕੀਤਾ ਵੀ ਦੂਜੇ ਜਾਨਵਰਾਂ ਤਰ੍ਹਾਂ ਮੂਵਮੈਂਟ ਨਹੀਂ ਕਰਦੇ, ਇਸ ਲਈ ਸਾਨੂੰ ਲੱਗਦਾ ਹੈ ਇਹ ਖੜ੍ਹੇ ਆ, ਪਰ ਇਹ ਹਿਊਮਨ ਬੀਇੰਗ ਤੋਂ ਜਮਾਂ ਹੀ ਹਿਊਮਨ ਬੀਇੰਗ ਵਾਂਗੂ ਇਹ ਐਕਟੀਵਿਟੀ ਕਰਦੇ ਹੈਗੇ। ਹਰ ਚੀਜ਼ ਇਹਦੀ ਕੁਦਰਤ ਨੇ ਇਹੋ ਜਿਹੀ ਚੀਜ਼ ਬਣਾਈ ਆ ਵੀ ਆਪਣੇ ਨਾਲ ਮੇਲ ਖਾਂਦੇ ਆ ਜੀ। ਕੋਈ ਚੀਜ਼ ਨਹੀਂ ਹੈਗੀ ਰੁੱਖ ਦੀ, ਕੋਈ ਪਾਰਟ ਨਹੀਂ ਹੈਗਾ ਜਿਹੜਾ ਸਾਡੇ ਨਾਲ ਮੇਲ ਨਾ ਖਾਂਦਾ। ਇਸ ਲਈ ਸਾਨੂੰ ਰੁੱਖਾਂ ਨੂੰ ਸਮਝਣਾ ਪੈਣਾ ਹੈਗਾ ਤੇ ਰੁੱਖ ਕੀ ਚੀਜ਼ ਆ। ਇਸ ਲਈ ਇਹਨਾਂ ਨੂੰ ਸਮਝ ਕੇ ਵੱਧ, ਇਹ ਸਾਡੇ ਸਹਾਰੇ ਲਈ ਹੈ, ਇਹ ਵੀ ਸਮਝਣਾ ਪੈਣਾ। ਹੁਣ ਸਾਡੇ ਲਈ ਕੀ ਹੈ? ਸਾਡੇ ਲਈ ਪੱਟ ਦਾਂਗੇ ਤਾਂ ਵੀ ਕੋਈ ਫਰਕ ਨਹੀਂ ਪੈਂਦਾ, ਨਾ ਪਾਣੀ ਦੇ ਦਾਂਗੇ ਤਾਂ ਵੀ ਨਹੀਂ ਦੇਖਣਾ ਹੈਗਾ। ਜੇ ਅਸੀਂ ਇਹਨਾਂ ਨੂੰ ਸੰਭਾਲਾਂਗੇ, ਸਾਨੂੰ ਉਹਨੇ ਆਕਸੀਜਨ ਦੇਣੀ ਆ, ਸਾਨੂੰ ਉਹਨਾਂ ਨੇ ਫਲ ਫਰੂਟ ਦੇਣੇ ਆ, ਸਾਨੂੰ ਉਹਨੇ ਦਵਾਈਆਂ ਦੇਣੀਆਂ, ਸਾਡਾ ਵਾਤਾਵਰਨ ਠੰਡਾ ਰੱਖਣਾ। ਇਹ ਸਾਰਾ ਜਿਹੜਾ ਕਾਰਜ ਹੈਗਾ ਰੁੱਖਾਂ ਨੇ ਕਰਦੇ ਤੁਰੇ ਜਾਣਾ ਆਪਣੀ ਆਪਣੀ ਸਹਾਇਤਾ ਲਈ। ਪਰ ਆਪਾਂ ਕੀ ਕਰਦੇ? ਆਪਾਂ ਇਹਨਾਂ ਨੂੰ ਕੱਟਦੇ ਵੀ ਹੈਗੇ ਆ ਬਹੁਤ ਵੱਡੇ ਲੈਵਲ ਦਾ, ਮਤਲਬ ਬਹੁਤ। ਜੇ ਆਪਾਂ ਅੱਜ ਪੰਜਾਬ ਦੇ ਅੱਜ ਦੀ ਗੱਲ ਕਰੀਏ, ਸਾਡੇ ਕੋਲੇ ਓਨੇ ਬੂਟੇ ਲੱਗ ਨਹੀਂ ਜਿੰਨੇ ਆਪਣੇ ਕੱਟੇ ਜਾ ਰਹੇ ਡਿਵੈਲਪਮੈਂਟ ਨਾਲ। ਤੇ ਕੋਈ ਨਾ ਕੋਈ ਪਲਾਟ ਕੱਟ ਰਿਹਾ, ਕੋਈ ਘਰ ਬਣਾ ਰਿਹਾ, ਕੋਈ ਫੈਕਟਰੀ ਲਾ ਰਿਹਾ, ਕੋਈ ਰੋਡ ਬਣ ਰਿਹਾ, ਤਾਂ ਕੱਟਣ ਦੀ ਤਾਦਾਦ ਬਹੁਤ ਜ਼ਿਆਦਾ ਇਸ ਸਮੇਂ, ਇਹ ਸਮਝਣਾ ਪੈਣਾ ਆਪਾਂ ਨੂੰ। ਲਾਉਣ ਦੀ ਤਾਦਾਦ ਬਹੁਤ ਘੱਟ ਆ। ਇਸ ਲਈ ਹੁਣ ਬਰਸਾਤਾਂ ਆ ਗਈਆਂ, ਜਿਵੇਂ ਪਹਿਲਾਂ ਵੀ ਅਸੀਂ ਜ਼ਿਕਰ ਕੀਤਾ ਇੱਕ ਵੀਡੀਓ, ਬਹੁਤ ਹੀ ਪਲੈਨਿੰਗ ਨਾਲ ਜੇ ਆਪਾਂ ਲਾਵਾਂਗੇ ਬੂਟੇ ਤਾਂ ਜਾ ਕੇ ਬੂਟੇ ਬਚਣਗੇ। ਇਹ ਸਾਡੀ ਸਰਵਿਸ ਲਈ ਲਾਉਣੇ ਆਪਾਂ, ਸਾਨੂੰ ਇਹਨਾਂ ਨੇ ਸਰਵਿਸ ਦੇਣੀ ਹੈ, ਇਹ ਧਿਆਨ ਰੱਖਣਾ ਪੈਣਾ ਆਪਾਂ ਨੂੰ। ਆਪਾਂ ਸਰਵਿਸ ਨੂੰ ਲੈਣੀ ਆ, ਮਤਲਬ ਲਾ ਕੇ ਇਹਨਾਂ ਨੂੰ ਸਰਵਿਸ ਲਈ ਆਪਾਂ। ਇਹ ਮਤਲਬ ਕਹਿਣ ਦਾ ਇੱਕ ਕੁਦਰਤ ਦਾ ਕਰਿਸ਼ਮਾ ਹੈਗਾ ਰੁੱਖ ਜਿਹੜੇ ਹੈਗੇ ਆ, ਇਹਨਾਂ ਨੂੰ ਆਪਾਂ ਵੱਧ ਤੋਂ ਵੱਧ ਲਾ ਕੇ ਉਹਨੂੰ ਪਾਲ ਕੇ ਤੇ ਆਪਣੀ ਇਹਦੀ ਜਿਹੜਾ ਸੇਵਾ ਨਿਭਾ ਰਹੇ ਉਹ ਸੇਵਾ ਲਈਏ। ਧੰਨਵਾਦ ਸਾਰਿਆਂ, ਸਤਿ ਸ਼੍ਰੀ ਅਕਾਲ ਜੀ।